ਪਿਛਲੇ ਦਿਨੀਂ ਜ਼ਿਲ੍ਹਾ ਤਰਨਤਾਰਨ ਦੇ ਪੈਂਦੇ ਕਸਬਾ ਸੁਰਸਿੰਘ ਵਿਖੇ ਧੰਨ ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਪਵਿੱਤਰ ਚਰਨ ਪਾਉਣ ਦੀ ਖੁਸ਼ੀ ਵਿੱਚ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਇਹ ਸਾਲਾਨਾ ਜੋੜ ਮੇਲਾ ਦਲ ਬਾਬਾ ਬਿਧੀ ਚੰਦ ਜੀ, ਸੱਚਖੰਡ ਵਾਸੀ ਸੰਤ ਬਾਬਾ ਦਇਆ ਸਿੰਘ ਜੀ, ਬਾਰ੍ਹਵੇਂ ਮੁਖੀ ਸੰਤ ਬਾਬਾ ਅਵਤਾਰ ਸਿੰਘ ਜੀ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਸਦਕਾ ਬੜੇ ਹੀ ਸੁਚੱਜੇ ਢੰਗ ਨਾਲ ਮਨਾਇਆ ਜਾਂਦਾ ਹੈ। ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਦੇ ਭੋਗ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ ਵਿੱਚ ਧਾਰਮਿਕ ਦੀਵਾਨ ਸਜਾਏ ਜਾਂਦੇ ਹਨ। ਇਸ ਮੌਕੇ ਢਾਡੀ ਦਰਬਾਰ, ਕਵੀਸ਼ਰੀ ਦਰਬਾਰ ਅਤੇ ਰਾਗੀ ਸਿੰਘਾਂ ਪਾਸੋਂ ਰਸਭਿੰਨਾ ਸ਼ਬਦ ਗਾਇਨ ਕੀਤਾ ਜਾਂਦਾ ਹੈ ਅਤੇ ਦੇਸ਼ ਦੇ ਪ੍ਰਸਿੱਧ ਰਾਗੀ ਢਾਡੀ ਸਿੰਘਾਂ ਪਾਸੋਂ ਸੰਗਤਾਂ ਨੂੰ ਗੁਰ ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ ਹੈ। ਗੁਰੂ ਕੇ ਲੰਗਰਾਂ ਵਿੱਚ ਅਨੇਕ ਪ੍ਰਕਾਰ ਦੇ ਲੰਗਰ ਤਿਆਰ ਕੀਤੇ ਜਾਂਦੇ ਹਨ। ਇਸ ਮੇਲੇ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੁੰਦੀਆਂ ਹਨ। ਇਸ ਮੇਲੇ ਵਿੱਚ ਜਿੱਥੇ ਦੇਸ਼ ਦੀਆਂ ਸੰਗਤਾਂ ਵੱਲੋਂ ਸਹਿਯੋਗ ਦਿੱਤਾ ਜਾਂਦਾ ਹੈ, ਉੱਥੇ ਐਨ ਆਰ ਆਈ ਵਿਦੇਸ਼ ਵਿੱਚ ਬੈਠੀਆਂ ਸੰਗਤਾਂ, ਮੈਲਬੋਰਨ, ਆਸਟ੍ਰੇਲੀਆ ਦੀਆਂ ਸੰਗਤਾਂ ਵੱਲੋਂ ਬਹੁਤ ਹੀ ਸਹਿਯੋਗ ਦਿੱਤਾ ਜਾਂਦਾ ਹੈ। ਸੋ ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਮੇਲੇ ਦੀਆਂ ਕੁਝ ਲਾਈਵ ਤਸਵੀਰਾਂ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਅਸੀਂ ਪਹੁੰਚੇ ਹਾਂ ਇਤਿਹਾਸਕ ਨਗਰ ਸੁਰਸਿੰਘ ਵਿਖੇ, ਜਿੱਥੇ ਕਿ ਅੱਜ ਛੇਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਪਾਉਣ ਦੀ ਖੁਸ਼ੀ ਵਿੱਚ ਇੱਥੇ ਅੱਜ ਦੇ ਦਿਨ ਇਸ ਧਰਤੀ ਨੂੰ ਭਾਗ ਲਾਇਆ। ਸਾਲਾਨਾ ਜੋੜ ਮੇਲੇ ਬਾਬਾ ਅਵਤਾਰ ਸਿੰਘ ਜੀ ਬਾਰ੍ਹਵੇਂ ਮੁਖੀ, ਇਸ ਸੰਪਰਦਾਇ ਦੇ ਬਾਰ੍ਹਵੇਂ ਮੁਖੀ ਬਾਬਾ ਲਾਇਆ ਬਾਬਾ ਅਵਤਾਰ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਤਿੰਨ ਦਿਨ ਦਾ ਪ੍ਰੋਗਰਾਮ ਵੱਡੇ ਪੱਧਰ ਦੇ ਉੱਤੇ ਸੰਗਤਾਂ ਮਨਾ ਰਹੀਆਂ ਨੇ। ਤੇ ਆਓ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ, ਜਿੱਥੇ ਕਿ ਦੀਵਾਨ ਚੱਲ ਰਹੇ ਨੇ, ਸੰਗਤਾਂ ਉੱਥੇ ਹਾਜ਼ਰੀ ਭਰ ਰਹੀਆਂ ਨੇ।
ਹੋ ਕੇ ਦੋਵੇਂ ਰਣਬੀਰ ਆਹਮੋ ਸਾਹਮਣੇ, ਦੋਵੇਂ ਰਣਬੀਰ ਆਹਮੋ ਸਾਹਮਣੇ, ਇੱਕ ਦੂਜੇ ਦੇ ਕਰਨ ਲੱਗੇ ਵਾਰ। ਕਈ ਵਾਰ ਕੀਤੇ ਮੁਖਲਸ ਖਾਨ ਨੇ, ਕਈ ਵਾਰ ਕੀਤੇ ਮੁਖਲਸ ਖਾਨ ਨੇ, ਰੋਕਦੇ ਛੇਵੇਂ ਅਵਤਾਰ।
ਤੱਕ ਤੀਰ ਇੱਕ ਗੁਰੂ ਜੀ ਨੇ ਛੱਡਿਆ, ਤੱਕ ਤੀਰ ਇੱਕ ਗੁਰੂ ਜੀ ਨੇ ਛੱਡਿਆ, ਲੰਘ ਗਿਆ ਘੋੜੇ ਵਿੱਚ ਦੀ ਪਾਰ। ਫੇਰ ਆਖਰੀ ਹੁਨਰ ਅਜ਼ਮਾਉਣ ਨੂੰ, ਆਖਰੀ ਹੁਨਰ ਅਜ਼ਮਾਉਣ ਨੂੰ, ਆ ਹੋ ਕੇ ਪੈਦਲ ਦੋਵੇਂ ਅਸਵਾਰ। ਯਾਦ ਰਹਿੰਦੀਆਂ ਰਹਿੰਦੀਆਂ ਗੁਰੂ ਜੀ ਤੇਰੀਆਂ ਥਾਵਾਂ ਦੀਆਂ ਵਰਦੀਆਂ ਦਾ।
ਹੋਇਆ ਛੇਵੇਂ ਪਾਤਸ਼ਾਹ ਦੇ ਉੱਤੇ ਵਾਰ ਕਰਨ ਲੱਗਾ। ਅਨੇਕਾਂ ਵਾਰ ਕੀਤੇ, ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਰੋਕਦੇ ਰਹੇ। ਅਖੀਰ ਇੱਕ ਵਾਰ ਛੇਵੇਂ ਪਾਤਸ਼ਾਹ ਨੇ ਛੱਡਿਆ, ਜਿਹੜਾ ਮੁਖਲਸ ਖਾਂ ਵੱਲ ਜਾ ਰਿਹਾ ਸੀ। ਮੁਖਲਸ ਖਾਂ ਨੇ ਘੋੜੇ ਦੀ ਲਗਾਮ ਖਿੱਚੀ ਤੇ ਘੋੜਾ ਸੀਸ ਪਾਉ ਹੋ ਗਿਆ, ਦੋਵੇਂ ਪੌੜ ਉੱਤੇ ਕਰ ਲਏ। ਇਹ ਜਿਹੜਾ ਤੀਰ ਮੁਖਲਸ ਖਾਂ ਦੀ ਛਾਤੀ ਵਿੱਚ ਵੱਜਣਾ ਸੀ, ਇਹ ਘੋੜੇ ਦੀ ਹਿੱਕ ਵਿੱਚ ਜਾ ਵੱਜਾ। ਘੋੜਾ ਮੂਧੜੇ ਮੂੰਹ ਧਰਤੀ ਤੇ ਜਾ ਪਿਆ। ਮੁਖਲਸ ਖਾਂ ਵੀ ਨਾਲ ਘੁੰਟਣੀ ਖਾਂਦਾ ਹੋਇਆ ਥੱਲੇ ਜਾ ਪਿਆ। ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਮੁਬਾਰਕ ਘੋੜੇ ਤੋਂ ਉਤਰੇ, ਕਿਉਂਕਿ ਛੇਵੇਂ ਪਾਤਸ਼ਾਹ ਧਰਮ ਦੇ ਨਾਲ ਸਿਆਸਤ ਵੀ ਰੱਖਦੇ ਨੇ ਔਰ ਸਿਆਸਤ ਨੂੰ ਕਦੀ ਧਰਮ ਦੇ ਉੱਤੇ ਹੈਵੀ ਵੀ ਨਹੀਂ ਹੋਣ ਦਿੱਤਾ। ਅੱਜ ਤਾਂ ਕੰਮ ਉਲਟ ਹੁੰਦਾ ਜਾ ਰਿਹਾ। ਛੇਵੇਂ ਪਾਤਸ਼ਾਹ ਕਹਿੰਦੇ ਸੀ ਮੀਰੀ ਅਤੇ ਪੀਰੀ, ਪੀਰੀ ਅਤੇ ਮੀਰੀ। ਜਿਹੜੀ ਪੀਰੀ ਹੈ ਉਹ ਸਵਾਰ ਰਹੇਗੀ ਤੇ ਜਿਹੜਾ ਧਰਮ ਹੈ ਉਹ ਸਵਾਰ ਹੈ, ਸਿਆਸਤ ਹੈ ਉਹ ਘੋੜਾ ਹੈ। ਅੱਜ ਕੰਮ ਉਲਟ ਹੁੰਦੇ ਜਾ ਰਹੇ ਨੇ, ਆਪਾਂ ਕੀ ਦੇਖ ਸਕਦੇ ਹਾਂ। ਪਰ ਸਤਿਗੁਰੂ ਜੀ ਕਹਿੰਦੇ ਇਹ ਨਿਆਂ ਨਹੀਂ, ਜੰਗ ਦਾ ਕਾਨੂੰਨ ਨਹੀਂ ਕਿ ਇੱਕ ਜਰਨੈਲ ਪੈਦਲ ਤੇ ਦੂਸਰਾ ਘੋੜੇ ਤੇ। ਛੇਵੇਂ ਪਾਤਸ਼ਾਹ ਨੇ ਆਪਣੇ ਘੋੜੇ ਦੀ ਲਗਾਮ ਛੱਡ ਦਿੱਤੀ। ਬਹਾਦਰ ਬਾਬਾ ਬਿਧੀ ਚੰਦ, ਪੈਂਦੇ ਖਾਨ, ਭਾਈ ਰਬਾਬੀ ਵਰਗੇ ਮਹਾਨ ਸਿੱਖਾਂ ਨੂੰ ਮਹਾਰਾਜ ਨੇ ਆਖਿਆ, ਹੁਣ ਤੁਸੀਂ ਇੱਕ ਪਾਸੇ ਮੁਖਲਸ ਖਾਨ ਤੇ ਅਸੀਂ ਇੱਕ ਪਾਸੇ। ਛੇਵੇਂ ਪਾਤਸ਼ਾਹ ਦੇ ਸਾਹਮਣੇ ਮੁਖਲਸ ਖਾਨ ਆਇਆ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਮੁਖਲਸ ਖਾਨ ਸਾਨੂੰ ਫਕੀਰ ਕਹਿੰਦਾ ਸਾਂ, ਚੱਲ ਤੇਰੇ ਨਾਲ ਮੈਦਾਨੇ 'ਚ। ਜੇ ਤੇਰੇ ਤਿੰਨਾਂ ਵਾਰਾਂ ਵਿੱਚੋਂ ਇੱਕ ਵਾਰ ਸਾਡੇ ਸਰੀਰ ਨੂੰ ਛੋਹ ਗਿਆ, ਮੁਖਲਸ ਖਾਨ ਸਣ ਬਾਜ਼ ਤੇਰੇ ਨਾਲ ਲਾਹੌਰ ਚਲੇ ਜਾਵਾਂਗੇ, ਪਰ ਜੇ ਅਸੀਂ ਤੇਰੇ ਤਿੰਨ ਵਾਰ ਰੋਕ ਲਏ, ਫਿਰ ਅਸੀਂ ਤੇਰੇ ਤੇ ਤਿੰਨ ਵਾਰ ਨਹੀਂ ਕਰਾਂਗੇ, ਨਾ ਦੋ ਕਰਾਂਗੇ, ਕੇਵਲ ਇੱਕ। ਅਸੀਂ ਫਿਰ ਵੀ ਫਕੀਰਾਂ ਵਾਲੇ ਸੁਭਾਅ ਵਰਤਾਂਗੇ, ਫਿਰ ਵੀ ਤੇਰੇ ਉੱਤੇ ਇੱਕੋ ਵਾਰ ਕੀਤਾ ਜਾਵੇਗਾ, ਤੇਰੇ ਵੱਲੋਂ ਤਿੰਨ ਤੇ ਸਾਡੇ ਵੱਲੋਂ ਇੱਕ।
ਮੁਖਲਸ ਖਾਨ, ਜੇ ਸਾਡਾ ਉਹ ਇੱਕ ਵਾਰ ਵੀ ਤੂੰ ਰੋਕ ਗਿਓ ਤਾਂ ਵੀ ਜਿੱਤ ਦਾ ਸਿਹਰਾ ਤੇਰੇ ਸਿਰ। ਪਰ ਜਦੋਂ ਪਰ ਸ਼ਬਦ ਆ ਜਾਵੇ ਨਾ, ਅਰਥ ਬਦਲ ਜਾਂਦੇ ਨੇ। ਮਹਾਰਾਜ ਕਹਿੰਦੇ, ਪਰ ਜੇ ਸਾਡਾ ਵਾਰ ਨਾ ਰੋਕ ਸਕਿਓ, ਫਿਰ ਸਾਨੂੰ ਕਿਸੇ ਵਾਅਦੇ ਦੀ ਤੇਰੇ ਨਾਲ ਲੋੜ ਨਹੀਂ। ਮੁਖਲਸ ਖਾਨ ਨੇ ਆਖਿਆ, ਸੌਦਾ ਬੜਾ ਸਸਤਾ, ਬੜਾ ਲਾਹੇਵੰਦ ਹੈ। ਪਤਾ ਕੀ ਵਿਚਾਰਦਾ ਸੀ ਮੁਖਲਸ ਖਾਨ? ਕਹਿੰਦਾ, ਛੇਵੇਂ ਪਾਤਸ਼ਾਹ ਦੀ ਪਹਿਲੀ ਜੰਗ ਹੈ, ਸਿੱਖ ਕਦੀ ਅਜੇ ਤੱਕ ਮੈਦਾਨੇ ਜੰਗ ਲੜੇ ਨਹੀਂ। ਬੇਸ਼ੱਕ ਇਹਨਾਂ ਕੋਲ ਕਲਮ ਦਾ ਗਿਆਨ ਹੋ ਸਕਦਾ ਹੈ, ਰੂਹਾਨੀ ਗਿਆਨ ਹੋ ਸਕਦਾ ਹੈ, ਪਰ ਇਹ ਜੰਗ ਵਿੱਚ ਤੇਗ ਚਲਾਉਣੀ ਨਹੀਂ ਜਾਣਦੇ। ਤੇ ਗੁਰੂ ਤੇ ਜੰਗ ਦੇ ਪੈਂਤੜਿਆਂ ਦਾ ਵੀ ਨਹੀਂ ਪਤਾ। ਕਦੀ ਦੁਸ਼ਮਣ ਨੂੰ ਆਪਣੇ ਨਾਲੋਂ ਹੌਲਾ ਜਾਂ ਕਮਜ਼ੋਰ ਨਾ ਸਮਝੋ, ਕਦੀ ਦੁਸ਼ਮਣ ਨੂੰ ਪਹਿਲ ਕਰਨ ਦਾ ਮੌਕਾ ਨਾ ਦਿਓ। ਪਰ ਸਤਿਗੁਰੂ ਜੀ ਕਹਿੰਦੇ, ਮੁਖਲਸ ਖਾਨ, ਤੈਨੂੰ ਤਿੰਨ ਮੌਕੇ ਦੇਣੇ ਆ। ਮੁਖਲਸ ਖਾਨ ਆਖੇ, ਤੂੰ ਵੀ ਤਾਂ ਲੋਹੜੇ ਦਾ ਜਰਨੈਲ ਹੈ, ਤੇਰਾ ਇੱਕ ਨਹੀਂ, ਦੋ ਨਹੀਂ, ਤੀਜਾ ਵਾਰ ਤੇ ਖਾਲੀ ਨਹੀਂ ਜਾਵੇਗਾ। ਵਾਰ ਕਰਨ ਲੱਗਾ। ਜਦੋਂ ਪਹਿਲਾ ਵਾਰ ਕੀਤਾ ਤੇ ਇਹਦੇ ਕੋਲ ਦੋ ਚੀਜ਼ਾਂ ਮੌਜੂਦ ਨੇ। ਕਿਹੜੀਆਂ? ਇਹ ਹਰ ਇਨਸਾਨ ਦੇ ਕੋਲ ਹੁੰਦੀਆਂ ਨੇ ਜਦੋਂ ਕੋਈ ਬੰਦਾ ਪਹਿਲਾ ਸਟੈਪ ਚੁੱਕਦਾ ਹੈ। ਇੱਕ ਹੁੰਦੀ ਹੋਸ਼ ਤੇ ਦੂਸਰਾ ਹੁੰਦਾ ਜੋਸ਼। ਇਹਨੇ ਹੋਸ਼ ਅਤੇ ਜੋਸ਼ ਦੇ ਨਾਲ ਵਾਰ ਕੀਤਾ, ਮੀਰੀ ਪੀਰੀ ਦੇ ਮਾਲਕ ਨੇ ਰੋਕ ਲਿਆ। ਜਦੋਂ ਦੂਸਰਾ ਵਾਰ ਕਰਨ ਲੱਗਾ ਨਾ, ਕੋਈ ਕੰਮ ਕਰਦਿਆਂ ਟਿਕਾਣੇ ਨਾ ਲੱਗੇ, ਕਈ ਵਾਰ ਬੰਦਾ ਹੋਸ਼ ਗਵਾ ਦਿੰਦਾ ਹੈ। ਮੁਖਲਸ ਖਾਨ ਦਾ ਹੋਸ਼ ਗਵਾ ਚੁੱਕਾ ਸੀ, ਖੁੱਸ ਚੁੱਕਾ ਸੀ, ਮਗਰ ਕੇਵਲ ਮੁਖਲਸ ਖਾਨ ਦੇ ਕੋਲ ਜੋਸ਼ ਬਚਿਆ। ਇਹਨੇ ਜੋਸ਼ ਨਾਲ ਵਾਰ ਕੀਤਾ, ਸੋਹਣਿਆਂ ਦੇ ਸੁਲਤਾਨ ਨੇ ਉਹ ਵੀ ਡੱਕ ਲਿਆ। ਜਦੋਂ ਤੀਸਰਾ ਵਾਰ ਕਰਨ ਲੱਗਾ ਨਾ, ਨਾ ਇਹਦੇ ਕੋਲ ਹੋਸ਼ ਰਿਹਾ, ਨਾ ਇਹਦੇ ਕੋਲ ਜੋਸ਼ ਰਿਹਾ, ਖਾਲੀ ਹੋ ਗਿਆ। ਤੀਸਰਾ ਵਾਰ ਮਰਦੇ ਦੇ ਜੀ ਨਾਲ ਕੀਤਾ, ਛੇਵੇਂ ਪਾਤਸ਼ਾਹ ਦੇ ਮੁਬਾਰਕ ਸਰੂਪ ਤੱਕ ਵੀ ਨਾ ਪਹੁੰਚਿਆ। ਫਿਰ ਸੋਚਦਾ ਹੈ, ਉਹ ਮੁਖਲਸ ਖਾਨ, ਜਾਨ ਬਚੀ ਤੋਂ ਲੱਖੋਂ ਪਾਏ, ਅੱਜ ਭੱਜ ਜਾਣਾ ਚਾਹੀਦਾ ਹੈ ਮੈਦਾਨ ਵਿੱਚੋਂ। ਮੈਨੂੰ ਲੱਗਦਾ ਜਿਹੜਾ ਗੁਰੂ ਤੇਰੇ ਤਿੰਨ ਵਾਰ ਰੋਕਿਆ ਨਾ, ਤੂੰ ਉਹਦਾ ਇੱਕ ਨਹੀਂ ਰੋਕ ਸਕੇਗਾ। ਮਨ 'ਚ ਕਈ ਵਿਚਾਰ ਆਏ, ਕਈ ਢਾਏ, ਆਖਿਰ ਇਸ ਨਤੀਜੇ ਤੇ ਪਹੁੰਚਿਆ ਕਿ ਪਿਛਾਂਹ ਨੂੰ ਦੌੜ ਜਾਵਾਂ। ਜਦੋਂ ਪਿਛਾਂਹ ਨੂੰ ਦੌੜਨ ਲੱਗਾ ਤੇ ਸਤਿਗੁਰ ਆਖਿਆ, ਮੁਖਲਸ ਖਾਨ, ਇਹ ਕੋਈ ਜੰਗ ਦੇ ਕਾਨੂੰਨ ਦਾ ਅਸੂਲ ਨਹੀਂ, ਇਹ ਮਰਦਾਂ ਵਾਲੀ ਗੱਲ ਨਹੀਂ। ਤੂੰ ਆਪਣੇ ਆਪ ਨੂੰ ਮਹਾਂਬਲੀ ਸੂਰਮਾ ਸਮਝ ਕੇ ਆਇਆ ਸਾਂ, ਪਰ ਤੈਨੂੰ ਤਾਂ ਵਾਰ ਕਰਨ ਦੀ ਜਾਚ ਹੀ ਨਹੀਂ ਆਈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੈਦਾਨੇ ਜੰਗ ਇੱਕ ਸ਼ਬਦ ਵਰਤਦੇ ਸਨ। ਮੌਸਮ ਫਾਨੀ ਮਹਾਰਾਜ ਦਾ ਸਮਕਾਲੀ ਹੋਇਆ, ਉਸਨੇ ਦਬਸਤਾਨੇ ਮਜ਼ਾਹਿਬ ਦੇ ਵਿੱਚ ਲਿਖਿਆ ਹੈ, ਪਾਤਸ਼ਾਹ ਕਹਿੰਦੇ ਸੀ, ਯਦਨੀ ਨੇਸਤ ਬੱਲੋ ਯਦਨੀ ਹਸਤ ਬੱਲੋ ਕਹਿੰਦੇ ਪੁੱਤਰ ਨੂੰ। ਛੇਵੇਂ ਪਾਤਸ਼ਾਹ ਕਹਿੰਦੇ ਹੁੰਦੇ ਸੀ, ਜੇ ਕੋਈ ਵਾਰ ਕਰਦਾ ਸੀ ਨਾ, ਉਸਤਾਦ ਬੱਚੇ ਨੂੰ ਸਿਖਾਵੇ ਤੇ ਨਾ ਬੱਚਾ ਸਿੱਖੇ, ਤੇ ਫਿਰ ਉਸਤਾਦ ਦੱਸਦਾ ਵੀ ਬੇਟਾ ਇਸ ਤਰ੍ਹਾਂ ਨਹੀਂ, ਇਹ ਅੱਖਰ ਇਸ ਤਰ੍ਹਾਂ ਪਾਈਦੇ ਨੇ, ਇਹ ਪੈਂਤੜਾ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਖੇਡੀਦਾ ਹੈ। ਤੇ ਛੇਵੇਂ ਪਾਤਸ਼ਾਹ ਫਿਰ ਗੁਰੂਆਂ ਦੇ ਗੁਰੂ ਸਨ, ਉਸਤਾਦਾਂ ਦੇ ਉਸਤਾਦ ਸਨ। ਮਹਾਰਾਜ ਨੇ ਕਿਹਾ, ਮੁਖਲਸ ਖਾਨ ਪੁੱਤਰਾ, ਆਪਣੇ ਆਪ ਨੂੰ ਮਹਾਂਬਲੀ ਸੂਰਮਾ ਅਖਵਾ ਲਿਆ, ਪਰ ਵਾਰ ਕਰਨ ਦੀ ਜਾਚ ਨਹੀਂ ਆਈ, ਤੈਨੂੰ ਵਾਰ ਕਰਨ ਦੀ ਜਾਚ ਦੱਸਾਂਗੇ। ਮੁਖਲਸ ਖਾਨ ਅਜੇ ਵੀ ਸੋਚਦਾ ਦੌੜ ਜਾਵਾਂ, ਦੂਜਾ ਪੈਰ ਪੁੱਟਣ ਲੱਗਾ, ਤਾਂ ਛੇਵੇਂ ਪਾਤਸ਼ਾਹ ਆਵਾਜ਼ ਮਾਰ ਕੇ ਆਖਾ, ਮੁਖਲਸ ਖਾਨ, ਉਹ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਤੁਝੇ ਬੁਜ਼ਦਿਲ ਮਿਲਦੇ ਰਹੇ ਅੱਜ ਤੱਕ, ਆਇਆ ਬਹਾਦਰ ਨਜ਼ਰ ਹੀ ਨਹੀਂ, ਕਰ ਸਾਹਮਣੇ ਸੇ ਵਾਰ ਭਾਗ ਜਾਏ, ਤੂੰ ਜਾਂ ਮੈਂ ਪਿਤਾ ਕਾ ਪਿਸਰ ਹੀ ਨਹੀਂ। ਉਹ ਮਰਦ ਦਾ ਪੁੱਤ ਹੀ ਨਹੀਂ ਮੁਖਲਸ ਖਾਨ ਜਿਹੜਾ ਮੈਦਾਨੇ ਜੰਗ ਵਾਰ ਕਰਕੇ ਭੱਜ ਜਾਵੇ। ਤੂੰ ਵਾਰ ਕੀਤੇ ਤੇਰੇ ਖਾਲੀ ਗਏ, ਹੁਣ ਇੱਕ ਵਾਰ ਮੇਰਾ ਆਇਆ ਵਾਰ ਰੋਕ ਕੇ ਵੇਖ, ਜਿਵੇਂ ਵਾਰ ਤੂੰ ਕੀਤੇ ਨੇ, ਵਾਰ ਇੰਜ ਨਹੀਂ, ਵਾਰ ਤੇ ਹੈ।
ਤੇਗ ਧਾਰੀ ਸੂਤ ਕੇ ਫਿਰ ਮੁਖਲਸ ਆਇਆ, ਆਓ ਤੇ ਕੰਧਾਰੀ ਸੂਤ ਕੇ ਫਿਰ ਮੁਖਲਸ ਆਇਆ। ਹੋ ਤੇ ਕੰਧਾਰੀ ਸੂਤ ਕੇ ਫਿਰ ਮੁਖਲਸ ਆਇਆ, ਤੇ ਕੰਧਾਰੀ ਸੂਤ ਕੇ ਫਿਰ ਮੁਖਲਸ ਆਇਆ। ਹੋ ਓਏ ਅਲੀ ਅਲੀ ਬੋਲ ਕੇ ਅਲੀ ਅਲੀ ਬੋਲ ਕੇ ਉਸ ਵਾਰ ਚਲਾਇਆ, ਓਏ ਅਲੀ ਅਲੀ ਬੋਲ ਕੇ ਉਸ ਵਾਰ ਚਲਾਇਆ।
ਸਤਨਾਮ ਸਤਨਾਮ ਜੀ।
ਸ੍ਰੀ ਅਕਾਲ।
ਵਾਹਿਗੁਰੂ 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 ਜੀ।
ਵਾਹਿਗੁਰੂ ਜੀ ਸਤਿ ਸ੍ਰੀ ਅਕਾਲ।
ਸਤਨਾਮ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ।
ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਵਾਹ ਜੀ ਵਾਹ, ਗਰਬ ਜਾ। ਠੀਕ ਹੈ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।
ਫਤਿਹ ਬੁਲਾ ਦਿਓ, ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕੀ ਫਤਿਹ।